ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਰੁੱਖਾਂ ਬਾਰੇ ਚਰਚਾ ਚੱਲਦੀ ਆਉਂਦੀ ਹੈ, ਕਿਉਂਕਿ ਇਹ ਮੌਸਮ ਵੀ ਇਹੋ ਜਿਹਾ ਹੈਗਾ, ਕਿਉਂਕਿ ਇਸ ਸਮੇਂ ਮਤਲਬ ਕਹਿਣ ਦਾ ਪਲਾਂਟੇਸ਼ਨ ਚੱਲ ਰਹੀ ਆ ਪਿੰਡਾਂ ਵਿੱਚ, ਸਾਡੀ ਮੁਹਿੰਮ ਚੱਲ ਰਹੀ ਆ, ਲੋਕ ਬਹੁਤ ਉਤਸੁਕ ਹੋ ਕੇ ਮਤਲਬ ਰੁੱਖਾਂ ਨੂੰ ਲਾ ਰਹੇ ਆ, ਕਿਉਂਕਿ ਬਰਸਾਤ ਦਾ ਮੌਸਮ ਹੁਣੇ ਖਤਮ ਹੋ ਕੇ ਹਟਿਆ, ਜਿਹੜਾ ਸਾਡਾ ਜਿਹੜਾ ਸਾਡਾ ਸਾਵਣ ਦਾ ਮਹੀਨਾ, ਅਤੇ ਭਾਦੋਂ 'ਚ ਵੀ ਬੂਟੇ ਲੱਗ ਸਕਦੇ ਆ। ਇੱਕ ਮਹੀਨਾ ਸਾਡੇ ਕੋਲ ਹੋਰ ਪਿਆ, ਸਤੰਬਰ ਐਂਡ ਤੱਕ ਅਸੀਂ ਇਹਨੂੰ ਪਲਾਂਟੇਸ਼ਨ ਕਰ ਸਕਦੇ ਹੈਗੇ ਆ। ਅਤੇ ਅੱਜ ਜਿਹੜੀ ਅਸੀਂ ਲਗਾਤਾਰ ਚਰਚਾ ਕਰਦੇ ਆਉਂਦੇ ਹਾਂ ਰੁੱਖਾਂ ਬਾਰੇ, ਅੱਜ ਦਾ ਰੁੱਖ ਜਿਹੜਾ ਹੈਗਾ ਹਾਰ ਸ਼ਿੰਗਾਰ ਦਾ ਰੁੱਖ ਹੈਗਾ। ਇਹਨੂੰ ਪਾਰੀਜਾਤ ਵੀ ਬੋਲ ਦਿੰਦੇ ਹੈਗੇ ਆ ਅਤੇ ਬਹੁਤ ਸਾਰੇ ਨਾਮਾਂ ਨਾਲ ਜਾਣਿਆ ਉਹ ਵੀ ਦੱਸਦੇ ਹੈਗੇ ਆ, ਜਿਵੇਂ ਕੋਰਲ ਜੈਸਮਿਨ ਬੋਲ ਦਿੰਦੇ ਆ, ਨਾਈਟ ਜੈਸਮਿਨ ਬੋਲ ਦਿੰਦੇ ਆ, ਨਾਈਟ ਬਲੂਮਿੰਗ ਜੈਸਮਿਨ ਵੀ ਬੋਲ ਦਿੰਦੇ ਆ ਇਹਨੂੰ, ਮਤਲਬ ਕਹਿੰਦੇ ਟਰੀ ਆਫ ਸੋਰੋ ਬੋਲ ਦਿੰਦੇ। ਇਹਨੂੰ ਦੱਸਾਂਗੇ ਕਿ ਕਿਉਂ ਕਹਿੰਦੇ tree of sorrow the tree of sadness ਕਿਉਂ ਕਹਿੰਦੇ ਆ। ਉਸ ਵਕਤ ਕੁੜੀ ਵੀ ਬੋਲ ਦਿੰਦੇ ਆ ਕਈ ਇਲਾਕਿਆਂ ਵਿੱਚ ਇਹਨੂੰ, ਅਤੇ ਗੁਰਬਾਣੀ ਵਿੱਚ ਇਹਨੂੰ ਪਾਰਜਾਤ ਨਾਂ ਨਾਲ ਮਤਲਬ ਦੱਸਿਆ ਗਿਆ ਹੈਗਾ, ਉਸ ਨਾਲ ਜ਼ਿਕਰ ਹੋਇਆ, ਪਾਰਜਾਤ ਬੋਲਦਾ ਗੁਰਬਾਣੀ 'ਚ। ਅਤੇ ਪਾਰ ਸਮੁੰਦਰ ਜਾਤ ਕਹਿੰਦੇ ਆ ਲੈ ਜਾਣ ਵਾਲਾ, ਭਾਵ ਸਮੁੰਦਰ ਤੋਂ ਪਾਰ ਲੈ ਜਾਣ ਵਾਲਾ ਇਹ ਰੁੱਖ ਉਸ ਗੁਰਬਾਣੀ 'ਚ ਜ਼ਿਕਰ ਆਉਂਦਾ ਹੈਗਾ। ਅਤੇ ਸਭ ਤੋਂ ਪਹਿਲਾਂ ਇਹਦਾ ਸਾਇੰਟੀਫਿਕ ਨੇਮ ਜਿਹੜਾ ਉਹਦੇ ਬਾਰੇ ਸਮਝਾਂਗੇ। ਨਿਕਟੈਂਥਿਸ ਅਰਬੋਟ੍ਰਿਸਟਸ ਕਰਕੇ ਦਾ ਸਾਇੰਟੀਫਿਕ ਨੇਮ ਆ। ਜਿਹੜਾ ਨਿਕਟੈਂਥਿਸ ਹੈਗਾ ਇਹ ਯੂਨਾਨੀ ਭਾਸ਼ਾ ਦੋ ਸ਼ਬਦਾਂ ਦੇ ਜੋੜ ਤੋਂ ਬਣਿਆ ਹੈਗਾ। ਨੁਕਟਸ ਦਾ ਭਾਵ ਰਾਤ ਅਤੇ ਐਂਥੋਸ ਦਾ ਭਾਵ ਫੁੱਲ। ਇਸ ਪ੍ਰਜਾਤੀ ਦੇ ਫੁੱਲ ਰਾਤ ਨੂੰ ਖਿੜਨ ਖਿੜਦੇ ਆ ਅਤੇ ਸਵੇਰੇ ਝੜ ਜਾਂਦੇ ਹਨ, ਬੰਦ ਹੋ ਜਾਂਦੇ ਹਨ। ਤਾਂ ਇਸ ਵੱਲ ਇਸ਼ਾਰਾ ਕਰਦਾ, ਮਤਲਬ ਜਿਹੜੇ ਮਤਲਬ ਫੁੱਲ ਰਾਤ ਨੂੰ ਖਿੜਦੇ, ਦਿਨ ਵੱਲ ਨੂੰ ਉਹ ਦਿਨ ਨੂੰ ਮਤਲਬ ਕਹਿੰਦਾ ਉਹ ਝੜ ਜਾਂਦੇ ਆ, ਇਸ ਨੂੰ ਇਸ਼ਾਰਾ ਕਰਦਾ ਹੈਗਾ ਨਿਕਟੈਂਥਿਸ ਜਿਹੜਾ ਸ਼ਬਦ ਹੈਗਾ। ਅਤੇ ਅਰਬੋਸ ਅਰਬੋਰਟ੍ਰਿਸਟਸ ਜਿਹੜਾ ਹੈਗਾ, ਅਰਬੋਰ ਸ਼ਬਦ ਹੈਗਾ ਜਿਹੜਾ ਸਪੀਸ਼ੀਜ਼ ਦਾ, ਭਾਵ ਰੁੱਖਨੁਮਾ, ਜਿਹੜਾ ਟ੍ਰਿਸਟਿਸ ਦਾ ਭਾਵ ਹੈਗਾ ਪਤਲੀਆਂ ਗੋਲ ਟਾਹਣੀਆਂ ਨੂੰ ਸੰਕੇਤ ਕਰਦਾ। ਇਹ ਜਿਹੜਾ ਇਹਦਾ ਸਾਇੰਟੀਫਿਕ ਨੇਮ ਹੈਗਾ, ਇਸ ਦਾ ਜਿਹੜਾ ਐਕਸਪਲੇਨੇਸ਼ਨ ਹੈਗੀ ਹੈ ਮਤਲਬ ਕਹਿਣ ਦਾ। ਉਸ ਤੋਂ ਬਾਅਦ ਦੱਸਣਾ ਚਾਹਾਂਗੇ ਇਹ ਜਿਹੜਾ ਛੋਟਾ ਡੈਸੀਡੂਅਸ ਟਰੀ ਔਰ ਲਾਰਜ ਸ਼ਰਬ ਬੋਲ ਸਕਦੇ ਹਾਂ। ਤਾਂ ਇਹ ਜਿਹੜਾ ਨੇਟਿਵ ਹੈਗਾ ਡਰਾਈ ਤੇ ਮੋਇਸਟ ਡੈਸੀਡੂਅਸ ਫੋਰੈਸਟ ਦਾ ਨੇਟਿਵ ਹੈਗਾ, ਇੰਡੀਆ ਦੇ ਵਿੱਚ ਥਰੂ ਆਊਟ ਮਿਲਦਾ ਹੈਗਾ ਇਹਨਾਂ ਜੰਗਲਾਂ ਦੇ ਵਿੱਚ। ਅਤੇ ਇਹਦੇ ਜਿਹੜੇ ਪੱਤੇ ਹੈਗੇ ਆ ਉਹ ਫਰਵਰੀ ਮਾਰਚ ਝੜ ਜਾਂਦੇ ਆ। ਇਹ ਡਿਪੈਂਡ ਕਰਦਾ ਵੀ ਬਰਸਾਤ ਆ ਜੇ ਤਾਂ ਉਦੋਂ ਥੋੜ੍ਹਾ ਜਲਦੀ ਝੜ ਜਾਂਦੇ, ਇਸ ਤਰ੍ਹਾਂ ਕਰਕੇ ਇਹ ਪੱਤੇ ਫਰਵਰੀ ਅਤੇ ਮਾਰਚ ਝੜਦੇ ਹੈਗੇ ਆ। ਉਸ ਤੋਂ ਬਾਅਦ ਜੂਨ ਜੁਲਾਈ 'ਚ ਇਹਦੇ ਮਤਲਬ ਕਹਿਣ ਦਾ ਪੱਤੇ ਫੇਰ ਆ ਜਾਂਦੇ ਆ। ਜਿਹੜੇ ਫੁੱਲ ਹੈਗੇ ਆ ਚਿੱਟੇ ਹਲਕੇ ਔਰੰਜ ਕਲਰ ਦੇ ਫੁੱਲ ਲੱਗਦੇ, ਜਿਹੜੇ ਲੱਗ ਟਿਊਬਾਂ ਹੈਗੀਆਂ ਔਰੰਜ ਕਲਰ ਦੀਆਂ, ਚਿੱਟਾ ਫੁੱਲ ਹੁੰਦਾ। ਤਾਂ ਉਹ ਜਿਹੜਾ ਸ਼ੈਂਟਡ ਫੁੱਲ ਆ, ਬਹੁਤ ਹੀ ਫਰੈਗਰੈਂਸ ਆਉਂਦੀ ਹੈਗੀ ਆ। ਤਾਂ ਇਹ ਜਿਹੜਾ ਹੈਗਾ ਪੀਕ ਟਾਈਮ ਹੈਗਾ ਸਤੰਬਰ ਅਕਤੂਬਰ ਜਿਹੜਾ ਹੈਗਾ, ਔਰ ਰੇਨੀ ਸੀਜ਼ਨ ਵਿੱਚ ਵੀ ਕਈ ਇਲਾਕਿਆਂ ਦੇ ਵਿੱਚ ਇਹ ਫੁੱਲ ਦੇਣਾ ਸ਼ੁਰੂ ਕਰ ਦਿੰਦਾ ਹੈਗਾ। ਅਤੇ ਜਿਉਂ-ਜਿਉਂ ਇਹ ਜਦੋਂ ਬਰਸਾਤ ਪੈਂਦੀ ਹੈ, ਬਰਸਾਤ ਦੇ ਸਮੇਂ ਵਿੱਚ ਦੇਖਦੇ ਅਸੀਂ ਮਤਲਬ ਕਹਿੰਦਾ ਸਵੇਰੇ ਜਦੋਂ ਉੱਠਦੇ ਹੈਗੇ ਆ ਤਾਂ ਉਹ ਜਿਹੜੀ ਚਾਦਰ ਹੈਗੀ ਆ ਫੁੱਲਾਂ ਦੀ ਸਾਨੂੰ ਵਿਛੀ ਦਿਖਦੀ ਹੈਗੀ ਹੈ। ਰਾਤ ਨੂੰ ਇਹ ਖਿੜਦੇ ਅਤੇ ਸਵੇਰੇ ਉਹ ਚਾਦਰ ਜਿਹੜੀ ਸਾਨੂੰ ਦਿਖ ਜਾਂਦੀ ਹੈਗੀ ਹੈ ਮਤਲਬ ਕਹਿਣ ਦਾ। ਸੋ ਇਹ ਜ ਮਤਲਬ ਖਾਸ ਕਰਕੇ ਜਿਹੜਾ ਇਹਦੀ ਫਰੈਗਰੈਂਸ ਹੋਣ ਕਰਕੇ ਇਹਨੂੰ ਕਲਟੀਵੇਟ ਕੀਤਾ ਜਾਂਦਾ ਹੈਗਾ।
ਹੁਣ ਜੇ ਉੱਗਣ ਖੇਤਰ ਦੀ ਗੱਲ ਕਰ ਲੈਂਦੇ ਹੈਗੇ, ਹਾਰ ਸ਼ਿੰਗਾਰ ਦੱਖਣੀ ਕਸ਼ਮੀਰ ਤੋਂ ਲੈ ਕੇ ਨੇਪਾਲ ਤੱਕ ਅਤੇ ਬਾਹਰੀ ਹਿਮਾਲਿਆ ਦੇ ਇਹ ਜਿਹੜੇ ਜੰਗਲੀ ਇਲਾਕੇ ਉੱਥੇ ਪਾਇਆ ਜਾਂਦਾ ਹੈਗਾ ਅਤੇ ਕੁਛ ਮੱਧ ਪ੍ਰਦੇਸ਼ ਦੇ ਜੰਗਲਾਂ ਵਿੱਚ ਵੀ ਪਾਇਆ ਜਾਂਦਾ ਹੈਗਾ। ਅਤੇ ਪੰਜਾਬ ਦੀ ਗੱਲ ਕਰੀਏ, ਹੁਸ਼ਿਆਰਪੁਰ, ਰੋਪੜ ਦੇ ਜਿਹੜੇ ਪਹਾੜੀ ਇਲਾਕੇ ਆਮ ਉਹ 'ਚ ਮਿਲਦਾ ਅਤੇ ਬਾਕੀ ਜਿਹੜੇ ਸਾਡੇ ਪੰਜਾਬ ਦੇ ਇਲਾਕੇ ਜਿੱਥੇ ਵੀ ਜਿੰਨੇ ਵੀ ਸਾਡੇ ਪਲੇਨ ਇਲਾਕੇ ਉਹਨੂੰ ਮਤਲਬ ਕਹਿੰਦੇ ਇਸ ਨੂੰ ਖੁਸ਼ਬੂ ਦੇ ਫੁੱਲ ਹੋਣ ਕਰਕੇ ਬਾਗਾਂ ਵਿੱਚ ਹੋਇਆ, ਯੂਨੀਵਰਸਿਟੀਆਂ ਵਿੱਚ ਹੋਇਆ, ਕਾਲਜਾਂ ਵਿੱਚ, ਸਕੂਲਾਂ ਵਿੱਚ ਇਹਨੂੰ ਲਾਇਆ ਜਾਂਦਾ ਹੈਗਾ। ਅਤੇ ਜਿਹੜੀ ਪ੍ਰੋਪੇਗੇਸ਼ਨ ਦੀ ਗੱਲ ਕਰਦੇ ਅਸੀਂ, ਜਿਹੜੀ roundglassfoundation nursery ਜਿਹਨੂੰ ਤਿਆਰ ਕਰਦੇ, ਬੀਜਾਂ ਰਾਹੀਂ ਤਿਆਰ ਕਰਦੇ ਹਾਂ, ਬੜਾ ਈਜ਼ੀਲੀ ਇਹਦੇ ਬੀਜ ਤਿਆਰ ਹੋ ਜਾਂਦੇ ਹੈਗੇ ਆ। ਤਾਂ ਜਦੋਂ ਮਤਲਬ ਕਹਿਣ ਦਾ ਬੀਜ ਆਉਂਦਾ, ਉਹਨੂੰ ਇਕੱਠਾ ਕਰਕੇ ਅਸੀਂ ਇਹਨੂੰ ਬੀਜ ਦਿੰਦੇ ਹੈਗੇ ਆ। ਉਸ ਤੋਂ ਬਾਅਦ ਜਿਹੜੇ ਜਿਹੜੇ ਇਹਦੇ ਸ਼ੈਂਟਡ ਫਲਾਵਰਸ ਹੈਗੇ ਆ, ਉਹ ਹਿੰਦੂ ਜਿਹੜੇ ਧਰਮ ਦੇ ਲੋਕ ਹੈਗੇ ਆ, ਉਹਨੂੰ ਮਤਲਬ ਕਹਿਣ ਦਾ ਮੰਦਰਾਂ 'ਚ ਚੜ੍ਹਾਉਂਦੇ ਆ ਉਹਨੂੰ ਫੁੱਲਾਂ ਨੂੰ ਇਕੱਠਾ ਕਰਕੇ। ਅਤੇ ਛਿੱਲ ਜਿਹੜੀ ਹੈਗੀ ਆ, ਟੈਨਿਨ ਹੋਣ ਕਰਕੇ ਚਮੜਾ ਦੀ ਕਮਾਈ ਵਾਸਤੇ ਵਰਤੀ ਜਾਂਦੀ ਹੈਗੀ ਆ। ਅਤੇ ਇਹਦੇ ਪੱਤੇ ਖੁਰਦਲੇ ਹੁੰਦੇ ਆ। ਕਿਸੇ ਸਮੇਂ ਦੇ ਵਿੱਚ ਜਿਹੜੇ ਮਤਲਬ ਹਾਥੀ ਦੇ ਦੰਦਾਂ ਨੂੰ ਮਤਲਬ ਕਹਿੰਦਾ ਸ਼ਾਈਨ ਦੇਣ ਵਾਸਤੇ ਆਈਵਰੀ ਬੋਲਦੇ ਨੂੰ, ਤਾਂ ਉਸ ਨੂੰ ਫਾਈਨਲ ਸ਼ੇਪ ਦੇਣ ਵਾਸਤੇ ਉਹਨੂੰ ਮਤਲਬ ਕਹਿੰਦਾ ਉਹ ਬ ਪੋਲਿਸ਼ ਵਾਸਤੇ ਵਰਤੇ ਜਾਂਦੇ ਸੀ ਇਹਦੇ ਪੱਤੇ ਜਿਹੜੇ ਖੁਰਦਲੇ ਪੱਤੇ ਮਤਲਬ ਕਹਿੰਦਾ। ਅਤੇ ਇਹਦੇ ਫੁੱਲ ਜਿਹੜੇ ਹੈਗੇ ਉਹ ਤੋਂ ਇੱਕ ਡਾਈ ਬਣਦੀ ਆ, ਨਿਕਟੈਂਥਿਨ ਡਾਈ ਹੈਗੀ ਆ, ਜਿਹਨੂੰ ਸਿਲਕ ਨੂੰ ਰੰਗਣ ਵਾਸਤੇ ਇਹ ਕੰਮ ਆਉਂਦੀ ਹੈਗੀ ਆ। ਇਹ ਵੀ ਇਹ ਤੋਂ ਦੇਖਿਆ ਗਿਆ ਫੁੱਲਾਂ ਤੋਂ। ਉਸ ਤੋਂ ਬਾਅਦ ਜਿਹੜੀ ਬਿਹਾਰ ਦੀ ਮਿਥਾ ਮਿਥਾਲਾ ਪੇਂਟਿੰਗਸ ਹੈਗੀਆਂ, ਉਹ ਵੀ ਇਸ ਦੇ ਫੁੱਲਾਂ ਨੂੰ ਜਿਹੜੇ ਨੈਚੁਰਲ ਜਿਹੜੀ ਡਾਈ ਹੈਗੀ ਆ, ਉਹ ਇਹਨਾਂ ਨੂੰ ਯੂਜ਼ ਕਰਕੇ ਮਿਥਾਲਾ ਪੇਂਟਿੰਗਸ ਬਣਾਉਂਦੇ ਹੈਗੇ ਆ। ਉਸ ਤੋਂ ਬਾਅਦ ਜਿਹੜੇ ਵੈਸਟ ਬੰਗਾਲ ਹੈਗਾ, ਸਾਡਾ ਵੈਸਟ ਬੰਗਾਲ ਸਟੇਟ ਹੈਗੀ ਆ, ਉੱਥੋਂ ਦਾ ਸਟੇਟ ਫਲਾਵਰ ਹੈ ਇਹ ਪਰਿਜਾਤ ਜਿਹੜਾ ਰੁੱਖ ਦਾ ਫੁੱਲ ਹੈਗੇ ਆ, ਤਾਂ ਉਹਨੂੰ ਸ਼ਫਾਲੀ ਬੋਲ ਦਿੰਦੇ ਬੋਲ ਦਿੰਦੇ ਆ ਦਾ ਸ਼ਿਊਲੀ ਦਾ ਜਾਂ ਸ਼ਿਊਲੀ ਬੋਲ ਦਿੰਦੇ ਆ ਉਹ ਮਤਲਬ ਉਸ ਇਲਾਕੇ ਦੇ ਵੈਸਟ ਬੰਗਾਲ ਦੇ ਵਿੱਚ। ਅਤੇ ਇੱਕ ਗੱਲ ਹੋਰ ਸਮਝਣੀ ਪੈਣੀ, ਇਸ ਰੁੱਖ ਦੇ ਨਾਂ 'ਤੇ ਜਿਵੇਂ ਬਹੁਤ ਸਾਰੀਆਂ ਜਿਹੜੀਆਂ ਸਾਡੇ ਡਾਕ ਟਿਕਟਾਂ ਬਣੀਆਂ ਹੈਗੀਆਂ ਇੰਡੀਆ ਦੇ ਵਿੱਚ, ਉਹਨੂੰ ਸਨਮਾਨ ਦਿੱਤਾ ਗਿਆ ਰੁੱਖਾਂ ਨੂੰ, ਚਾਹੇ ਮੈਡੀਸਨਲ ਗੁਣਾਂ ਕਰਕੇ ਹੋਵੇ, ਚਾਹੇ ਉਹ ਬਹੁਤ ਵਿਸ਼ਾਲ ਹੋਣ ਕਰਕੇ, ਜਿਵੇਂ ਪਿੱਪਲ ਬੋਹੜ ਦੇ ਨਾਂ 'ਤੇ ਵੀ ਸਾਡੇ ਸਟੈਂਪ ਹੈਗੀ ਹੈ, ਇਸ ਤਰ੍ਹਾਂ ਹੀ ਪਰਿਜਾਤ ਦੇ ਨਾਂ 'ਤੇ ਵੀ ਇੱਕ ਸਟੈਂਪ ਰਿਲੀਜ਼ ਆ, ਤਾਂ ਉਹ ਵੀ ਸਾਡੀ ਡਾਕ ਟਿਕ ਡਾਕ ਡਾਕ ਟਿਕਟ ਹੈਗੀ, ਉਹ ਸਾਡੇ ਪੋਸਟ ਵਿੱਚ ਪੋਸਟ ਆਫਿਸ 'ਚ ਮਿਲ ਸਕਦੀ ਹੈਗੀ ਆ। ਜਿਹੜੇ ਤਿੰਨ ਪੱਤੇ ਹੈਗੇ ਉਹਨੂੰ ਤ੍ਰਿਮੂਰਤੀ ਬੋਲਦੇ ਆ। ਜਿਹੜਾ ਮਿਡਲ ਵਾਲਾ ਹੈਗਾ ਵਿਸ਼ਨੂੰ ਨੂੰ ਰਿਪਰੈਜ਼ੈਂਟ ਕਰਦਾ, ਕਿਤਾਬਾਂ ਲਿਖਦੀਆਂ ਹੈਗੀਆਂ, ਅਤੇ ਰਾਈਟ ਅਤੇ ਲੈਫਟ ਹੈਗਾ ਬ੍ਰਹਮਾ ਅਤੇ ਸ਼ਿਵਾ ਨੂੰ ਰਿਪਰੈਜ਼ੈਂਟ ਕਰਦਾ, ਅਤੇ ਇਸ ਲਈ ਧਾਰਮਿਕ ਪੱਖੋਂ ਕਾਫੀ ਇੰਪੋਰਟੈਂਟ ਰੁੱਖ ਹੈਗਾ। ਮਹਾਭਾਰਤ ਮਹਾਭਾਰਤਾ 'ਚ ਮਹਾਭਾਰਤ ਵਿੱਚ ਲਿਖਿਆ ਗਿਆ ਵੀ ਜਿਹੜਾ ਪਰਿਜਾਤ ਦਾ ਰੁੱਖ ਹੈਗਾ ਉਹ ਸਵਰਗ ਲੋਕ ਤੋਂ ਦਵਾਰਕਾ 'ਚ ਲਿਆਂਦਾ ਗਿਆ, ਸ਼੍ਰੀ ਕ੍ਰਿਸ਼ਨ ਲਿਆਂਦਾ ਹੈਗਾ। ਇੰਦ ਇੰਦ ਇੰਦਰ ਲੋਕ ਇੰਦਰ ਲੋਕ 'ਚ ਇਹ ਸਵਰਗ ਲੋਕ 'ਚ ਮੌਜੂਦ ਸੀ ਰੁੱਖ, ਉੱਥੇ ਉੱਥੋਂ ਇਹ ਲਿਆਂਦਾ ਗਿਆ ਹੈਗਾ ਰੁੱਖ ਜਿਹੜਾ ਹੈਗਾ। ਅਤੇ ਹੁਣ ਆਪਾਂ ਦੱਸਾਂਗੇ ਇਹਦਾ ਜਿਹੜਾ ਜਿਹੜਾ ਕਾਲੀਦਾਸ ਜੀ ਹੈਗੇ ਸਾਡੇ ਰਾਈਟ ਰਾਈਟਰ ਹੈਗੇ, ਉਹਨਾਂ ਨੇ ਆਪਣੀ ਕਈ ਰਚਨਾਵਾਂ ਵਿੱਚ ਜਿਵੇਂ ਰਿਤੂ ਸੰਹਾਰਾ ਕਰਕੇ ਉਹਦੇ 'ਚ ਇਹਦਾ ਜ਼ਿਕਰ ਕੀਤਾ ਪਰਿਜਾਤ ਦਾ। ਅਤੇ ਵਿਸ਼ੂ ਵਿਸ਼ਨੂੰ ਪੁਰਾਣ ਵਿੱਚ ਇੱਕ ਕਥਾ ਆਉਂਦੀ ਹੈਗੀ ਆ ਵੀ ਉਹ ਕਹਿੰਦੇ ਵੀ ਇੱਕ ਪਰਿਜਾਤਿਕਾ ਨਾਂ ਦੀ ਇੱਕ ਲੜਕੀ ਸੀ, ਉਹਨੂੰ ਮਤਲਬ ਸੂਰਜ ਦੇਵਤੇ ਨਾਲ ਪ੍ਰੇਮ ਹੋ ਜਾਂਦਾ ਹੈਗਾ ਅਤੇ ਸੂਰਜ ਦੇਵਤਾ ਉਹਨੂੰ ਮਤਲਬ ਜ਼ਿਆਦਾ ਰਾਹ ਨਹੀਂ ਦਿੰਦੇ ਹੈ, ਅਤੇ ਇਸ ਲਈ ਉਹ ਮਤਲਬ ਉਸ ਨੂੰ ਸਹਿਣ ਨਹੀਂ ਕਰ ਪਾਉਂਦੀ। ਤਾਂ ਸਹਿਣ ਨਾ ਹੋਣ ਕਰਕੇ ਮਤਲਬ ਕਹਿਣ ਦਾ ਉਹ ਆਪਣੀ ਅਗਨੀ 'ਚ ਭੇਟ ਹੋ ਜਾਂਦੀ ਹੈ। ਉਹ ਜਿੱਥੇ ਉਹਦੇ ਮਤਲਬ ਕਹਿਣ ਦਾ ਉਹਦੀ ਅਸਥੀਆਂ ਹੁੰਦੀਆਂ, ਉੱਥੋਂ ਇਹ ਕਿਹਾ ਜਾਂਦਾ ਵੀ ਪਰਿਜਾਤ ਦਾ ਰੁੱਖ ਪੈਦਾ ਹੋਇਆ ਅਤੇ ਇਸ ਲਈ ਉਹਨੂੰ ਪਰੀਜਾਤਕਾ ਵੀ ਬੋਲ ਦਿੰਦੇ ਹੈਗੇ ਆ। ਅਤੇ ਉੱਥੋਂ ਇਹ ਕਿਹਾ ਜਾਂਦਾ ਵੀ ਜ ਤਾਂ ਹੀ ਉਹ ਇੰਨੀ ਕੁ ਜ਼ਿਆਦਾ ਲੜਕੀ ਆਪਣੇ ਦੁੱਖ ਮਹਿਸੂਸ ਕਰਦੀ ਵੀ ਉਹ ਇਸ ਲਈ ਇਸ ਰੁੱਖ ਦੇ ਜਿਹੜੇ ਫੁੱਲ ਹੈਗੇ ਆ ਰਾਤ ਨੂੰ ਖਿੰਡਦੇ ਆ ਅਤੇ ਜਦੋਂ ਸੂਰਜ ਦੀ ਰੋਸ਼ਨੀ ਪੈਂਦੀ ਹੈ, ਕਿਰਨਾਂ ਪੈਂਦੀਆਂ, ਅਤੇ ਉਸ ਸਮੇਂ ਜਾ ਕੇ ਇਹਦੇ ਜਿਹੜੇ ਫੁੱਲ ਹੈਗੇ ਗਿਰ ਜਾਂਦੇ ਆ, ਉਹਨੂੰ ਸੂਰਜ ਨੂੰ ਦੇਖਣਾ ਨਹੀਂ ਚਾਹੁੰਦੇ, ਇਸ ਲਈ ਉਹਨੂੰ ਮਤਲਬ ਕਹਿੰਦਾ tree of sorrow ਅਤੇ tree of sadness ਵੀ ਬੋਲਿਆ ਜਾਂਦਾ ਹੈਗਾ। ਤਾਂ ਇਹ ਜਿਹੜੀਆਂ ਸਾਡੀਆਂ ਇਹ ਜ਼ਿਕਰ ਆਉਂਦਾ ਹੈਗਾ ਵਿਸ਼ਨੂੰ ਪੁਰਾਣ ਵਿੱਚ। ਤਾਂ ਹੁਣ ਇਹ ਇਹ ਵੀ ਕਈ ਕਿਤਾਬਾਂ 'ਚ ਇਹ ਵੀ ਲਿਖਦੀਆਂ ਹੈਗੇ ਵੀ ਇਹ ਸਮੁੰਦਰ ਤੋਂ ਪੈਦਾ ਹੋਇਆ ਦੇਵਤਿਆਂ ਦਾ ਰੁੱਖ ਹੈਗਾ, ਇਹ ਵੀ ਇਹ ਵੀ ਇਹ ਵੀ ਕਈ ਜਗ੍ਹਾ 'ਤੇ ਸਾਨੂੰ ਜ਼ਿਕਰ ਮਿਲਦਾ ਹੈਗਾ। ਅਤੇ ਜਦੋਂ ਇਹ ਵੀ ਕਿਹਾ ਜਾਂਦਾ ਵੀ ਜਦੋਂ ਸਾਗਰ ਮੰਥਨ ਹੋਇਆ, ਜਦੋਂ ਸਾਗਰ ਮੰਥਨ ਤੋਂ ਪੰਜ ਰੁੱਖ ਪੈਦਾ ਹੋਏ, ਉਹ ਪੰਜ ਰਤਨ ਬੋਲਦੇ ਉਹਨੂੰ, ਉਹ ਪੰਜਾਂ ਰੁੱਖਾਂ 'ਚ ਪਾਰੀਜਾਤ ਦਾ ਰੁੱਖ ਮਤਲਬ ਕਹਿਣ ਦਾ ਇਹ ਹੈਗਾ। ਤਾਂ ਇਸ ਨੂੰ ਮਤਲਬ ਸਵਰਗ ਲੋਕ ਇੰਦਰ ਲੋਕ ਦੇ ਵਿੱਚ ਇੰਦਰ ਇੰਦਰ ਲੋਕ ਦੇ ਵਿੱਚ ਨੂੰ ਮਤਲਬ ਨੰਦਨ ਵਨ ਸੀ, ਉੱਥੇ ਨੂੰ ਲਗਾਇਆ ਗਿਆ ਪਾਰੀਜਾਤ ਨੂੰ। ਤਾਂ ਇਹ ਵੀ ਸਾਨੂੰ ਮਤਲਬ ਕਹਿਣ ਦਾ ਜ਼ਿਕਰ ਮਿਲਦਾ ਹੈਗਾ। ਅਤੇ ਕੁਛ ਜ਼ਿਕਰ ਇਹ ਮਿਲਦਾ ਵੀ ਸ਼ਿਵ ਜੀ ਨੂੰ ਇਹ ਬਹੁਤ ਪਿਆਰੇ ਰੁੱਖ ਆ। ਅਤੇ ਉਸ ਤੋਂ ਬਾਅਦ ਮਾਤਾ ਲਕਸ਼ਮੀ ਦੀ ਵੀ ਇਹ ਪੂਜਾ 'ਚ ਵਰਤੋਂ, ਉਹਨਾਂ ਨੂੰ ਵੀ ਇਹ ਰੁੱਖ ਫੁੱਲ ਪਿਆਰੇ। ਅਤੇ ਗੁਰਬਾਣੀ ਸਾਡਾ ਜਿਹੜਾ ਇਹਦਾ ਜ਼ਿਕਰ ਆਉਂਦਾ ਹੈਗਾ, ਉਹ ਵੀ ਆਪਾਂ ਚਰਚਾ ਕਰਾਂਗੇ ਗੁਰਬਾਣੀ ਦੇ ਬਾਰੇ। ਤਾਂ ਹੁਣ ਆਪਾਂ ਜਿਹੜਾ ਇਹਦੇ ਬਾਰੇ ਇਹ ਚਰਚਾ ਜਿਹੜੀ ਕਰਾਂਗੇ, ਇੱਕ ਹੋਰ ਜਿਹੜਾ ਹੈਗਾ ਪਾਰੀਜਾਤ ਦੇ ਜਿਹੜੇ ਫੁੱਲ ਹੈਗੇ ਆ ਉਹ ਆਪਾਂ ਹੋਰ ਕਿੱਥੇ ਕਿੱਥੇ ਵਰਤ ਸਕਦੇ, ਉਹ ਵੀ ਆਪਾਂ ਜ਼ਿਕਰ ਕਰਾਂਗੇ। ਲੋਕ ਕਿੱਥੇ ਕਿੱਥੇ ਨੂੰ ਯੂਜ਼ ਕਰਦੇ ਹੈਗੇ। ਇੱਕ ਤਾਂ ਉਹਨੂੰ ਕਲਾਕੰਦ ਵੀ ਬਣਾਉਂਦੇ, ਬਰਫੀ ਬਣਾਉਣ 'ਚ ਵੀ ਕਈ ਇਲਾਕਿਆਂ 'ਚ ਯੂਜ਼ ਕਰਦੇ ਆ, ਉਸ ਤੋਂ ਖੀਰ ਦੇ ਵਿੱਚ ਪਾ ਲੈਂਦੇ ਨੇ ਫੁੱਲਾਂ ਨੂੰ। ਅਤੇ ਫਰੈਸ਼ ਫਲਾਵਰ ਜਿਹੜੇ ਹੈਗੇ, ਜਿਹੜੇ ਤਾਂ ਜਿਹੜਾ ਰੰਗ ਨਿਕਲਦਾ ਹੈਗਾ, ਜਿਹੜੇ ਔਰੰਜ ਪੈਟਲ ਪੈਟਲ ਹੈਗੇ ਸਿਸਟਮ ਜਿਹੜਾ ਟਿਊਬਾਂ ਹੈਗੀਆਂ, ਉੱਥੋਂ ਮਤਲਬ ਕਹਿਣ ਦਾ ਇਹਦੇ ਜਿਹੜੇ ਉਹਨੂੰ ਇਹਨੂੰ ਔਰੰਜ ਕਲਰ ਦੇਣ ਵਾਸਤੇ ਮਿਠਾਈਆਂ ਦਾ ਵੀ ਵਰਤਿਆ ਜਾਂਦਾ ਹੈਗਾ। ਅਤੇ ਅਸਾਮ ਵਿੱਚ ਜਿਹੜੇ ਲੋਕਲ ਵਿੱਚ ਭਾਸ਼ਾ ਵਿੱਚ ਉਹਨੂੰ ਜ਼ਵਾਲੀ ਬੋਲਦੇ ਇਹਨੂੰ ਫੁੱਲਾਂ ਨੂੰ, ਤਾਂ ਉਹ ਬਹੁਤ ਸਾਰੀਆਂ ਜਿਹੜੀਆਂ ਆਪਣੀਆਂ ਸਨੈਕ ਹੋ ਗਏ, ਪਕੌੜੇ ਹੋ ਗਏ, ਤਾਂ ਪਾਰੀਜਾਤ ਪਕੌੜਾ ਵੀ ਬੋਲ ਦਿੰਦੇ ਉਸ ਉਸ ਇਲਾਕੇ 'ਚ, ਉੱਥੋਂ ਕਾਫੀ ਇਹਨੂੰ ਵਰਤਦੇ ਹੈਗੇ ਆ। ਉਸ ਤੋਂ ਬਾਅਦ ਅਸਾਮ ਹੋਇਆ, ਬੰਗਾਲ ਹੋ ਗਿਆ, ਮਨੀਪੁਰ, ਸੈਂਟਰਲ ਇੰਡੀਆ ਦੇ ਸਟੇਟਾਂ ਵਿੱਚ ਇਹਨੂੰ ਆਮ ਜਿਹੜੇ ਇਹਦੇ ਜਿਹੜੇ ਮਤਲਬ ਕਹਿੰਦਾ ਫੁੱਲਾਂ ਨੂੰ ਕਾਫੀ ਪ੍ਰੈਪਰੇਸ਼ਨ 'ਚ ਪਕਾ ਬਣਾਇਆ ਜਾਂਦਾ ਹੈਗਾ। ਇਸ ਤੋਂ ਹੁਣ ਜਿਹੜੀ ਗੱਲ ਕਰਾਂਗੇ ਆਪਾਂ ਇਹਦੇ ਮੈਡੀਸਨ ਗੁਣਾਂ ਬਾਰੇ ਗੱਲ ਕਰਾਂਗੇ ਜਿਹੜੇ ਆਪਣੇ ਪਾਰੀਜਾਤ ਦੇ ਹੈਗੇ ਆ। ਸਾਡੇ ਡਾਕਟਰ ਸਾਹਿਬ ਸਾਡੇ ਨਾਲ ਇਹਨਾਂ ਉਹਨਾਂ ਨੇ ਵੀ ਜ਼ਿਕਰ ਕਰ ਚੁੱਕੇ ਆ ਇਸ ਪਾਰੀਜਾਤ ਰੁੱਖ ਬਾਰੇ। ਉਸ ਨੂੰ ਦੱਸਦੇ ਵੀ ਤਸੀਰ ਇਹਦੀ ਠੰਡੀ ਹੈਗੀ ਆ ਇਸ ਰੁੱਖ ਦੀ, ਅਤੇ ਬਵਾਸੀਰ ਠੀਕ ਕਰਨ ਨੂੰ ਠੀਕ ਯੂਜ਼ ਕੀਤੇ ਜਾਂਦੇ ਆ, ਬੀਜ ਵਰਤੇ ਜਾਂਦੇ ਇਹਦੇ। ਤਾਂ ਇੰਟੈਸਟਾਈਨ ਦੇ ਵਿੱਚ ਜਿਹੜੇ ਕੀੜੇ ਆ ਜਾਣ ਉਹ ਹੋ ਗਿਆ, ਫੰਗਲ ਇਨਫੈਕਸ਼ਨ ਹੋ ਗਈ, ਰੈਸਪੀਰੇਟਰੀ ਪ੍ਰੋਬਲਮ ਹੋ ਗਈ, ਸਨੇਕ ਜਿਹੜੀ ਕੋਈ ਸੱਪ ਡੰਗ ਮਾਰ ਜੇ, ਕੋਈ ਕਿਸੇ ਨੂੰ ਗਠੀਆ ਹੋ, ਡੈਂਡਰਫ ਹੋ ਜੇ, ਸ਼ਿਆਟਿਕਾ ਅਤੇ ਕਨਸਟੀਪੇਸ਼ਨ ਕਿਸੇ ਨੂੰ ਹੋ ਜੇ, ਉਹ ਇਹ ਠੀਕ ਕਰਨ 'ਚ ਮਦਦ ਕਰਦਾ ਹੈਗਾ। ਇਹ ਲਿਵਰ ਟੋਨਿਕਾ ਦੇ ਪੱਤੇ ਜਿਹੜੇ ਪੱਤੇ ਵਰਤਾਂਗੇ, ਜੇ ਪੁਰਾਣਾ ਬੁਖ ਬੁਖਾਰ ਹੋਵੇ ਤਾਂ ਪੱਤੇ ਵਰਤਣਾ ਉਹ ਠੀਕ ਹੋ ਜਾਂਦਾ ਹੈਗਾ। ਅਤੇ ਆਯੁਰਵੈਦਾ ਵਿੱਚ ਇਹਦੇ ਕਹਿੰਦੇ ਵੀ ਜੇ ਕਿਸੇ ਦੇ ਫੁਆਰਾ ਹੋ ਜਾਏ ਢਿੱਡ ਵਿੱਚ ਤਾਂ ਫਲੈਟੂਲੈਂਸ ਬੋਲਦੇ ਉਹਨੂੰ, ਮਤਲਬ ਕਹਿੰਦਾ ਗੈਸ ਨੂੰ ਬਾਹਰ ਕੱਢਣ ਵਿੱਚ ਹੈਲਪ ਕਰਦੇ ਹੈ। ਜੇ ਕਿਸੇ ਦੇ ਅਨ ਜਲਦੀ ਕੋਈ ਜਿਹੜੇ ਸਾਡੇ ਵਾਲ ਹੈਗੇ ਆ ਚਿੱਟੇ ਹੋ ਜਾਣ, ਉਹਨੂੰ ਠੀਕ ਕਰਨ 'ਚ ਮਦਦ ਕਰਦਾ ਹੈਗਾ। ਜਿਵੇਂ ਪਹਿਲਾਂ ਜ਼ਿਕਰ ਕੀਤਾ ਬਾਬਾ ਮਤਲਬ ਕਿ ਸਾਡੇ ਗਠੀਏ ਦੇ ਰੋਗ 'ਚ ਹੈਲਪ ਕਰਦਾ ਹੈਗਾ। ਅਤੇ ਉਸ ਤੋਂ ਬਾਅਦ ਇੱਕ ਇਹਦਾ ਆਉਂਦਾ ਹੈਗਾ ਵੀ ਜੇ ਕਿਸੇ ਦਾ ਗੰਜਾਪਨ ਅਨ ਮਤਲਬ ਜਿਹੜੀ ਉਮਰ ਪਹਿਲਾਂ ਤੋਂ ਗੰਜਾਪਨ ਐਵੇਂ ਆ ਜੇ ਤਾਂ ਇਸ ਦਾ ਲੇਪ ਲਾਉਣ ਨਾਲ, ਜਿਹੜੇ ਬੀਜਾਂ ਦਾ ਲੇਪ ਲਾਉਣ ਨਾਲ, ਜੇ ਆਪਾਂ ਚੂਰਨ ਬਣਾ ਕੇ ਲੇਪ ਲਾਈਏ ਲਗਾਤਾਰ ਦਸ ਤੋਂ ਪੰਦਰਾਂ ਦਿਨ, ਤਾਂ ਉਹਨਾਂ 'ਚ ਕਾਫੀ ਇੰਪਰੂਵਮੈਂਟ ਦੇਖਣ ਨੂੰ ਮਿਲਦੀ ਹੈ। ਅਤੇ ਪੱਤਿਆਂ ਨੂੰ ਮਤਲਬ ਕਹਿਣ ਦਾ ਰਗੜ ਕੇ ਲੇਪ ਲਾਉਣ ਦਾ ਇਹ ਵੀ ਦੇਖਿਆ ਵੀ ਸੁੰਦਰਤਾ ਵਿੱਚ ਵੀ ਵਾਧਾ ਹੁੰਦਾ, ਕਾਫੀ ਲੋਕ ਇਹਨੂੰ ਯੂਜ਼ ਕਰਦੇ ਹੈਗੇ ਫੇਸ ਪੈਕ ਦੇ ਤੌਰ 'ਤੇ।
ਤਾਂ ਇਹ ਜਿਹੜੀ ਹੈਗੀ ਹੈ ਸੀਡ ਜਿਹੜਾ ਹੈਗਾ ਉਹਨੂੰ ਬੋਇਲਸ ਨੂੰ, ਜੇ ਕਿਸੇ ਦੇ ਜ਼ਖਮ ਹੋ ਜੇ ਉਹਦੇ ਬੀਜਾਂ ਨੂੰ ਲੇਪ ਲਾਇਆ ਜਾਂਦਾ, ਇਹ ਵੀ ਠੀਕ ਕਰਦੇ ਹੈਗੇ ਆ। ਤਾਂ ਫੇਸ ਪੈਕ ਜਿਵੇਂ ਐਕਨੀ ਨੂੰ ਕਿਸੇ ਦੇ ਕੋਈ ਪਿੰਪਲਾ ਹੋ ਜਾਣਾ ਉਹ 'ਤੇ ਲਾਉਣ ਨਾਲ ਜਿਹੜਾ ਸੀਡ ਦਾ ਲੇਪ ਹੈਗਾ ਉਹ ਵੀ ਇਹ ਲੋਕ ਵਰਤਦੇ ਹੈਗੇ। ਇਹ ਇਹਦੇ ਮੈਡੀਸਨ ਗੁਣ ਹੈਗੇ ਕੁਛ, ਤਸੀਰ ਇਹਦੀ ਠੰਡੀ ਹੈਗੀ ਹੈ। ਹੁਣ ਜਿਹੜਾ ਅਸੀਂ ਜ਼ਿਕਰ ਕਰਾਂਗੇ ਗੁਰਬਾਣੀ ਦੇ ਦੋ ਤੁਕਾਂ ਜਿਹੜੀਆਂ ਉਹਦੇ ਬਾਰੇ ਜ਼ਿਕਰ ਕਰਾਂਗੇ, ਜਿਹੜਾ ਅਸੀਂ ਪਾਰੀਜਾਤ ਰੁੱਖ ਦਾ ਜ਼ਿਕਰ ਆਉਂਦਾ ਹੈਗਾ। ਤਾਂ ਪਹਿਲਾ ਰਾਗ ਗੂਜਰੀ ਅਸ਼ਟਪਦੀਆ ਵਿੱਚ ਗੁਰੂ ਜੀ ਦੱਸਦੇ ਹਨ ਕਿ ਇਹ ਸਾਰਾ ਜਗਤ ਜਿਸ ਪਾਰੀਜਾਤ ਪ੍ਰਭੂ ਦਾ ਫੁੱਲ, ਫਲ, ਪੱਤਰ, ਡਾਲੀਆਂ ਆਦਿ ਵਿੱਚ ਪਸਾਰਾ ਹੈ, ਅਗਰ ਜਗਿਆਸੂ ਦੇ ਹਿਰਦੇ ਘਰ ਵਿੱਚ ਵਸ ਜਾਵੇ ਤਾਂ ਸਾਰੇ ਜੰਜਾਲ ਮੁੱਕ ਜਾਂਦੇ ਹਨ। ਇਸ ਲਈ ਪ੍ਰਭੂ ਨੂੰ ਹਿਰਦੇ ਵਿੱਚ ਵਸਾਉਣ ਦੇ ਯਤਨ ਕਰਨ ਦਾ ਉਪਦੇਸ਼ ਇਹ ਸ਼ਬਦ ਦਿੰਦਾ। ਹੁਣ ਸ਼ਬਦ ਦਾ ਜ਼ਿਕਰ ਕਰਾਂਗੇ। ਪਰਜਾਤ ਘਰ ਆਗਨੀ ਮੇਰੇ, ਪੁਹਪ ਪੱਤਰ ਤਤ ਡਾਲਾ, ਸਰਬ ਜੋਤ ਨਿਰੰਜਨ ਸ਼ੰਭੂ, ਛੋੜਹੂ ਬਹੁਤ ਜੰਜਾਲਾ। ਇਹ ਇੱਕ ਜ਼ਿਕਰ ਆਉਂਦਾ ਤੁਕ ਦਾ, ਤੇ ਪ੍ਰਭੂ ਨੂੰ ਹਿਰਦੇ ਵਿੱਚ ਵਿਛਾਉਣ ਦਾ ਵਸਾਉਣ ਦਾ ਯਤਨ ਕਰਨ ਦਾ ਉਪਦੇਸ਼ ਦਿੱਤਾ ਗਿਆ। ਉਸ ਤੋਂ ਬਾਅਦ ਗੌੜੀ ਸੁਖਮਨੀ ਵਿੱਚ ਗੁਰੂ ਅਰਜਨ ਦੇਵ ਜੀ ਪ੍ਰਭੂ ਦੇ ਨਾਮ ਨੂੰ ਹੀ ਪਾਰੀਜਾਤ ਦਾ ਰੁੱਖ ਕਹਿੰਦੇ ਹਨ ਤੇ ਜੋ ਸਾਰੀਆਂ ਇੱਛਾ ਪੂਰੀਆਂ ਕਰਦਾ ਹੈ। ਇਹ ਇਹ ਜ਼ਿਕਰ ਆਉਂਦਾ ਗੁਰੂ ਅਰਜਨ ਦੇਵ ਜੀ ਕਹਿੰਦੇ ਆ। ਇਹ ਤੁਕ ਜਿਹੜੀ ਹੈ ਉਹਦੇ ਵਿੱਚ ਦੱਸਣਾ ਚਾਹਾਂਗੇ। ਪਰ ਜਾਤ ਇਹੂ ਹਰੀ ਕੋ ਨਾਮ, ਕਾਮ ਧੇਨ ਹਰ ਹਰ ਗੁਣ ਗੁਣ ਗਾਮ। ਇਹ ਜ਼ਿਕਰ ਆਉਂਦਾ ਹੈਗਾ ਸਾਡੇ ਗੁਰਬਾਣੀ ਦੇ ਵਿੱਚ। ਤੇ ਪਰਜਾਤ ਦੇ ਰੁੱਖ ਨੂੰ ਹੀ ਪ੍ਰਭੂ ਦਾ ਨਾਮ ਦਿੱਤਾ ਗਿਆ। ਇਹ ਮਤਲਬ ਇਸ ਲਈ ਇਹ ਬਹੁਤ ਹੀ ਪਵਿੱਤਰ ਰੁੱਖ ਹੈਗਾ। ਇਹ ਸਾਨੂੰ ਗੁਰੂਆਂ ਦੇ ਨਾਂ 'ਤੇ ਅਸੀਂ ਸਾਡੀ ਨਰਸਰੀ ਵਿੱਚ ਬਹੁਤ ਸਾਰੇ ਰੁੱਖ ਇਹ ਅਸੀਂ ਤਿਆਰ ਕਰਦੇ ਹਾਂ। ਇਸ ਲਈ ਸਾਡੇ ਹਰ ਇੱਕ ਵੀਰ ਭਰਾ ਭਰਾ ਨੂੰ, ਚਾਹੇ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਬੰਦਾ, ਤਾਂ ਇਸ ਰੁੱਖ ਨੂੰ ਮਤਲਬ ਕਹਿੰਦਾ ਪਰਿਜਾਤ ਦੇ ਰੁੱਖ ਨੂੰ ਮਤਲਬ ਕਹਿੰਦਾ ਆਪਣੇ ਖੇਤਾਂ ਵਿੱਚ ਗੁਰੂਆਂ ਦੇ ਨਾਂ 'ਤੇ ਮਤਲਬ ਕਹਿੰਦਾ ਲਾਉਣਾ ਚਾਹੀਦਾ ਹੈਗਾ, ਆਪਣੇ ਘਰਾਂ 'ਚ ਲਾਉਣਾ ਚਾਹੀਦਾ। ਬਹੁਤ ਹੀ ਸੁਗੰਧਮਈ ਇਹਦੀ ਖੁਸ਼ਬੂ ਆ ਫੁੱਲਾਂ ਦੀ। ਅਤੇ ਜਿਉਂ-ਜਿਉਂ ਇਹ ਸਾਡੇ ਜੰਗਲਾਂ 'ਚ ਜਾਊ, ਜਿਉਂ-ਜਿਉਂ ਇਹ ਸਾਡੇ ਪਿੰਡਾਂ 'ਚ ਪੰਜਾਬ ਦੇ ਜਾਊਗਾ ਇਹ ਰੁੱਖ, ਤਾਂ ਦੇਖੋ ਤੁਸੀਂ ਕਿੱਡੇ ਵੱਡੇ ਇਹ ਪ੍ਰਭੂ ਦੇ ਨਾਮ ਨੂੰ ਮਤਲਬ ਇਹ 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 ਇਸ ਰੁੱਖ ਨੂੰ ਕਿਹਾ ਗਿਆ। ਮਤਲਬ ਕਹਿਣ ਦਾ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਪ੍ਰਭੂ ਦੇ ਨਾਮ ਨੂੰ ਪਰਜਾਤ ਕਿਹਾ ਗਿਆ। ਦੇਖੋ ਤੁਸੀਂ ਮਤਲਬ ਇਹ ਬਹੁਤ ਹੀ ਵੱਡੀ ਇੱਕ ਗੱਲ ਗੁਰਬਾਣੀ 'ਚ ਸਾਨੂੰ ਜ਼ਿਕਰ ਮਿਲਦਾ ਹੈਗਾ। ਇਸ ਲਈ ਇਹ ਰੁੱਖ ਜਦੋਂ ਜਿਉਂ-ਜਿਉਂ ਜ਼ਮੀਨਾਂ ਜਾਣਗੇ ਤਿਉਂ ਤਿਉਂ ਸਾਡੀ ਜਿਹੜੀ ਪੰਜਾਬ ਦੀਆਂ ਜ਼ਮੀਨ ਹੈਗੀ ਆ, ਰਕਬੇ ਹੈਗੇ ਆ, ਉਹ ਇੰਪਰੂਵ ਹੁੰਦੇ ਜਾਣਗੇ, ਪੰਛੀਆਂ ਦੇ ਰਸੈ ਰਹਿਣ ਬਸੇਰੇ ਬਣਦੇ ਜਾਣਗੇ। ਪੰਛੀ ਦੇ ਰਹਿਣ ਬਸੇਰੇ ਝਿੜੀਆਂ ਜਿਹੜੀਆਂ ਅਸੀਂ ਪਿੰਡਾਂ 'ਚ ਲਾ ਰਹੇ ਹਾਂ, ਉਹ ਉਹ ਜਦੋਂ ਲਾ ਰਹੇ ਉਹ ਇਹ ਰੁੱਖਾਂ ਨੂੰ ਭੇਜਦੇ ਆ, ਮਤਲਬ ਕਹਿਣ ਦਾ ਇਹਨੂੰ ਤਿਆਰ ਕਰਦੇ ਹਾਂ ਅਸੀਂ ਮਤਲਬ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਰੁੱਖਾਂ ਨੂੰ ਸਮਝੀਏ, ਰੁੱਖਾਂ ਨੂੰ ਜਾਣੀਏ ਅਤੇ ਰੁੱਖਾਂ ਨੂੰ ਜਿਉਂ-ਜਿਉਂ ਅਸੀਂ ਜਾਣਾਂਗੇ ਤਿਉਂ ਤਿਉਂ ਸਾਡਾ ਇਹ ਸਾਡਾ ਇਹਦੇ ਵੱਲ ਝੁਕਾਅ ਜਿਹੜਾ ਹੈਗਾ ਸਾਡਾ ਵੱਧਦਾ ਜਾਊਗਾ। ਅਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ, ਰੁੱਖ ਸਾਡੇ ਮਨੁੱਖਾਂ ਵਾਂਗੂ ਆਪਦਾ ਭੋਜਨ ਬਣਾਉਂਦੇ ਆ, ਕਮਿਊਨੀਕੇਸ਼ਨ ਕਰਦੇ ਆ, ਆਪਸ ਵਿੱਚ ਗੱਲਾਂ ਕਰਦੇ ਆ, ਰਹਿੰਦੇ ਆ, ਸਾਹ ਲੈਂਦੇ ਆ, ਪਾਣੀ ਪੀਂਦੇ ਆ, ਸਾਰਾ ਭੋਜਨ ਬਣਾਉਂਦੇ, ਸਾਰਾ ਅਸੀਂ ਜ਼ਿਕਰ ਕਰ ਚੁੱਕੇ ਹਾਂ। ਇਸ ਲਈ ਇਹਨਾਂ ਨੂੰ ਸਮਝ ਕੇ ਆਪਾਂ ਤਾਂ ਆਪਣੀਆਂ ਜਿਹੜੀ ਇਹ ਮੌਸਮ ਹੈਗਾ, ਸਾਡੇ ਕੋਲ ਮਹੀਨਾ ਡੇਢ ਮਹੀਨਾ ਹਜੇ ਹੋਰ ਪਿਆ ਹੈਗਾ, ਤਾਂ ਉਹ ਜਿਹੜਾ ਸਾਡੇ ਕੋਲ ਸਮਾਂ ਹੈਗਾ ਉਹਦੇ ਵਿੱਚ ਵੱਧ ਤੋਂ ਵੱਧ ਰੁੱਖ ਲਾ ਕੇ ਪੰਜਾਬ ਦੀ ਧਰਤੀ ਨੂੰ ਆਪਾਂ ਸ਼ਿੰਗਾਰੀਏ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।